ਇਹਦਾ ਤਿਹਾਰ ਜਿਹੜਾ ਵਾ ਉਹ ਹਰ ਸਾਲ ਆਉਂਦਾ ਸਾਉਣ ਦੇ ਮਹੀਨੇ ਚ ਆਉਂਦਾ ਥੋੜਾ ਜਿਹਾ ਅਸੀਂ ਇਸ ਕਰ ਥੋੜਾ ਲੇਟ ਹੋ ਗਏ ਲੇਟ ਹੋਣ ਦਾ ਇਹ ਨਹੀਂ ਕਾਰਨ ਵੀ ਅਸੀਂ ਲੇਟ ਥੋੜਾ ਮੌਸਮ ਨੂੰ ਦੇਖ ਰਹੇ ਸੀ ਵੀ ਬਰਸਾਤ ਆ ਜਵੇ ਤੇ ਤੀਆਂ ਦਾ ਜਿਹੜਾ ਆਨੰਦ ਮਾਣ ਲਈਏ ਪਰ ਬਰਸਾਤ ਨੇ ਅੱਜ ਕੀ ਸਾਡੀ ਬਸ ਕਰਾਤੀ ਤੇ ਅੱਜ ਅਸੀਂ ਕਿਹਾ ਵੀ ਅਰਦਾਸ ਕਰਦੇ ਸਾਰੇ ਇਕੱਠੇ ਹੋ ਗਏ ਜੋ ਤੀਆਂ ਦਾ ਤਿਆਰ ਲੜਕੀਆਂ ਲਈ ਬੀਬੀਆਂ ਲਈ ਸਾਡੇ ਇਲਾਕੇ ਦੀਆਂ ਔਰ ਸਾਡੇ ਜਿਹੜੇ ਬੱਚੇ ਨੇ ਉਹ ਸਾਰੇ ਆਨੰਦ ਮਾਣਨ ਅੱਜ ਤੀਆਂ ਦਾ ਤਿਹਾਰ ਇਸ ਕਰਕੇ ਮਨਾਇਆ ਜਾ ਰਿਹਾ ਹੈ कोई कोई ਵੀ ਪਰ ਨਵੀਂ ਪੀੜ੍ਹੀ ਦੀ ਸੱਭਿਆਚਾਰ ਜਿਹੜਾ ਬਚਾਉਣ ਦੇ ਲਈ ਔਰ ਜਿਹੜੀ ਬੱਚੀਆਂ ਔਰ ਸਾਡੇ ਜਿਹੜੀਆਂ ਬੀਬੀਆਂ ਨੇ ਜਿਹੜੇ ਸਾਡੇ ਘਰਾਂ ਦੀਆਂ ਲੜਕੀਆਂ ਜਿਹੜੀਆਂ ਬਾਹਰ ਵੀ ਜਾ ਰਹੇ ਨੇ ਬੱਚੀਆਂ ਅਸੀਂ ਉਹਨਾਂ ਨੂੰ ਵੀ ਇਹ ਕਲਚਰਲ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਆ ਕਿ ਸਾਡੇ ਬੱਚੀਆਂ ਜਿਹੜੀਆਂ ਛੋਟੀ-ਛੋਟੀਆਂ ਨੇ ਉਹਨੇ ਸਕੂਲ ਦੇ ਵਿੱਚ ਤਾਂ ਕਰਾਇਆਗਾ ਘੱਟ ਤੋਂ ਘੱਟ ਸਕੂਲ ਦੇ ਬੱਚੇ ਘੱਟ ਤੋਂ ਘੱਟ ਦੇ ਵਿੱਚ 200 ਤੋਂ ਵੱਧ ਲੜਕੀਆਂ ਉੱਥੇ ਬੈਠੀਆਂ ਨੇ ਪਰ ਸਾਨੂੰ ਅਸੀਂ ਇਸ ਕਰਕੇ ਕਰਾਇਆ ਕਿ ਸਲਰੀਆਂ ਲੜਕੀਆਂ ਸਾਡੀਆਂ ਨੂੰ ਪਤਾ ਲੱਗੇ ਲੋਕ ਹੁੰਦਾ ਜਾ ਰਿਹਾ ਜੀ ਕਿੰਨਾ ਕਿੰਨਾ ਤਿਆਰ ਦੇਖੋ ਲੋਕ ਤਾਂ ਹੁੰਦਾ ਜਾ ਰਿਹਾ ਜੀ ਉੱਤੇ ਇਸੇ ਕਰਕੇ ਅਸੀਂ ਕਿ ਇਹਨੂੰ ਵਾਪਸ ਨਹੀਂ ਹੁੰਦਾ ਜਾਵੇ ਕਿ ਸਾਡਾ ਮਾਹੌਲ ਉਸੇ ਤਰ੍ਹਾਂ ਦਾ ਪਹਿਲੇ ਵਾਂਗ ਬਣਿਆ ਰਹੇ ਜੋ ਪਿੰਡੂ ਮਾਹੌਲ ਸੀ ਸਾਡਾ ਬਾਕੀ ਅਸੀਂ ਸਾਰੇ ਵਾਰਡ ਦੇ ਜਿਹੜੇ ਆਪਣੀ ਸਾਰੇ ਇਲਾਕੇ ਦੀ ਸੰਗਤ ਹੈ ਔਰ ਉਹਨਾਂ ਦਾ ਬਹੁਤ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਹਰ ਕੰਮ ਦੇ ਵਿੱਚ ਸਾਨੂੰ ਬਹੁਤ ਸਹਿਯੋਗ ਦਿੰਦੇ ਆ ਦੇਖੋ ਅੱਜ ਸਾਰਿਆਂ ਨੂੰ ਪਤਾ ਹੈ ਸਾਡੇ ਪਿੰਡ ਸਨੇਤ ਜੋ ਕਿ ਸਾਡਾ ਪਿੰਡ ਬਹੁਤ ਸੋਹਣਾ ਪਿੰਡ ਤੇ ਅੱਜ ਹੋਰ ਸੋਹਣਾ ਲੱਗਦਾ ਪਿੰਡ ਕਿਉਂਕਿ ਸੋਹਣਾ ਤਾਂ ਲੱਗਦਾ ਕਿਉਂਕਿ ਸਾਡੀਆਂ ਤੀਆਂ ਪੈੜਾ ਮਤਾਵਾ ਸਾਡੀਆਂ ਧੂਆ ਚਾਚੀਆਂ ਸਾਰੀਆਂ ਅੱਜ ਇੱਥੇ ਫਸ ਵਰਕੇ ਆਏ ਨੇ ਕਿ ਖੁਸ਼ੀ ਦਾ ਦਿਨ ਹੈ ਬਹੁਤ ਜ਼ਿਆਦਾ ਤੁਸੀਂ ਦੇਖਿਓ ਇਹ ਕਿੰਨਾ ਇਕੱਠ ਹੋਇਆ ਹੋਇਆ ਤੇ ਬਾਕੀ ਖਾਣ ਪੀਣ ਦਾ ਪੂਰਾ ਪ੍ਰਬੰਧ ਚੱਲ ਰਿਹਾ ਹੈ ਇਹ ਨਾਲ-ਨਾਲ ਅਸੀਂ ਹੋਰ ਵੀ ਇਹ ਇਲਾਕੇ ਦੇ ਵਿੱਚ ਸਾਰੀਆਂ ਸਵਾਵਾ ਦਿੰਨੇ ਆ ਕਿਉਂਕਿ ਪਿਛਲੇ 25 ਸਾਲ ਤੋਂ ਸਾਡਾ ਪਰਿਵਾਰ ਸੇਵਾ ਕਰ ਰਿਹਾ ਹੈ ਅਸੀਂ ਪਹਿਲਾਂ ਵੀ ਬਤੌਰ ਕਾਸਟਰ ਹੋ ਕੇ ਇੱਥੇ ਸੇਵਾ ਕੀਤੀ ਹੋਈ ਆ ਇਸ ਕਰਕੇ ਸਾਡੇ ਵਾਸਤੇ ਕੋਈ ਇਹ ਪਹਿਲੀ ਵਾਰ ਨਹੀਂ ਤੀਆਂ ਦਾ ਮੇਲਾ ਅੱਗੇ ਵੀ ਕਰਾਨੇ ਰਹਿੰਦੇ ਆ ਤੇ ਸਾਡੀ ਸੇਵਾ ਨਿਰੰਤਰ ਜਾਰੀ ਰਹਿੰਦੀ ਆ ਸੱਭਿਆਚਾਰ ਗਰਾਹ ਨੂੰ ਰੱਖੇ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਦੇਖੋ ਲੋਕ ਨਾ ਜੀ ਸੱਭਿਆਚਾਰ ਨੂੰ ਭੁੱਲਦੇ ਜਾਂਦੇ ਸੀਗੇ ਜਦੋਂ ਲੋਕ ਭੁੱਲਦੇ ਜਾਂਦੇ ਸੀ ਉਹਦੇ ਕਰਕੇ ਸਾਨੂੰ ਲੱਗਿਆ ਕਿ ਯਾਰ ਲੋਕ ਭੁੱਲ ਰਹੇ ਨੇ ਅਸੀਂ ਇਹਨੂੰ ਦੁਬਾਰਾ ਜਾਗਰੂਕ ਦਿੱਤਾ ਆ ਅੱਕੇ ਜਾਗਰੂਕ ਕੀਤਾ ਜਾਵੇ ਨਵੇਂ ਬੱਚੇ ਨੇ ਛੋਟੇ ਛੋਟੇ ਦੇਖੋ ਛੋਟੇ ਛੋਟੇ ਬੱਚੀਆਂ ਕਿੰਨੀਆਂ ਇਹ ਬੱਚੀਆਂ ਪੜ੍ਹਦੀਆਂ ਨੇ ਸਕੂਲ ਦੇ ਵਿੱਚ ਅਸੀਂ ਤਾਂ ਕਰਕੇ ਸਰਕਾਰੀ ਸਕੂਲ ਸਾਡੇ ਪਿੰਡ ਦਾ ਜਿਹੜਾ ਮੇਨ ਸਕੂਲ ਆ ਅਸੀਂ ਸਕੂਲ ਜਿੱਤੀਆਂ ਮਨਈਆਂ ਗਈਆਂ ਕੀ ਪਤਾ ਲੱਗੇ ਹਰ ਬੰਦੇ ਨੂੰ ਕਿ ਤੀਆਂ ਦਾ ਤਿਉਹਾਰ ਕਿਵੇਂ ਹੁੰਦਾ ਕਿਉਂ ਕਿਵੇਂ ਕੀਤਾ ਜਾਂਦਾ ਕੀ ਸਭਿਆਚਾਰ ਹੈ ਭਾਈ ਰੰਦੀਰ ਸਿੰਘ ਨਗਰ ਤੋਂ ਸਾਡੇ ਆਈ ਬਲੌਕ ਤੋਂ ਵੀ ਇਹ ਕਾਫੀ ਸਾਡੀਆਂ ਮਾਵਾਂ ਭੈਣਾਂ ਆਈਆਂ ਨੇ ਤੇ ਈ ਡੀ ਬਲੌਕ ਤੋਂ ਵੀ ਸਾਡੀਆਂ ਮਾਵਾਂ ਭੈਣਾਂ ਆਈਆਂ ਤੇ ਪਿੰਡ ਸਨੇਹ ਦਾ ਮੁਖ ਰੱਖਿਆ ਗਿਆ ਤੇ ਮੁਖ ਮਹਿਮਾਨ ਦੇ ਤੌਰ ਤੇ ਗੱਲਾਰੇ ਮੁਖ ਮਹਿਮਾਨ ਦੇ ਤੌਰ ਤੇ ਐਮਐਲਏ ਗੁਰਪ੍ਰੀਤ ਗੋਗੀ ਜੀ ਆ ਰਹੇ ਨੇ ਜਿਹੜੇ ਕਿ ਅੱਜ ਅੱਜ ਤੋਂ 15 ਜਾਂ 20 ਮਿੰਟ ਦੇ ਅੰਦਰ ਪਹੁੰਚ ਜਾਣਗੇ ਪਹੁੰਚ ਜਾਣਗੇ ਸਾਡੇ ਕੋਲ ਇਸ ਨਿਆ ਨੌਜਵਾਨ ਖਾਸ ਕਰਕੇ ਨੌਜਵਾਨਾਂ ਲਈ ਦੇਖੋ ਨੌਜਵਾਨ ਪੀੜੀ ਨੂੰ ਮੇਰੀਆਂ ਬੱਚੀਆਂ ਨੂੰ ਇਹ ਸੁਨੇਹਾ ਕਿ ਵਧੀਆ ਪੜ੍ਹਾਈ ਪੜੋ ਵਧੀਆ ਅਫਸਰ ਬਣੋ ਕਿਉਂਕਿ ਦੇਖੋ ਜਿਹੜਾ ਬੱਚਾ ਪੜ੍ਹਦਾ ਚਾਹੇ ਉਹ ਸਰਕਾਰੀ ਸਕੂਲ ਚ ਪੜ੍ਹਦਾ ਚਾਹੇ ਪ੍ਰਾਈਵੇਟ ਸਕੂਲ ਚ ਪੜ੍ਹਦਾ ਜੋ ਗੋਡ ਗਿਫਟਡ ਬੱਚਾ ਹੁੰਦਾ ਜਿਹੜੇ ਅਸੀਂ ਕਹਿੰਦੇ ਗੋਡ ਗਿਫਟਡ ਬੱਚਾ ਉਹਦੇ ਵਿੱਚ ਵੀ ਨਾ ਕੋਈ ਨਾ ਕੋਈ ਬੱਚਾ ਇੱਥੋਂ ਨਿਕਲ ਕੇ ਆਈਐਸ ਆਈਪੀਐਸ ਬਣੇਗਾ ਇਹ ਸਾਨੂੰ ਪਤਾ ਸਾਡੇ ਪਿੰਡ ਦੇ ਵਿੱਚ ਬੱਚੇ ਜਿਹੜੇ ਅੱਜ ਦਿਖ ਰਹੇ ਨੇ ਇਹੀ ਅੱਜ ਦਾ ਸਾਡਾ ਅਗਲਾ ਭਵਿੱਖ ਹੈ ਇਹ ਹੀ ਆਈਐਸਟੀ ਆਈਪੀਐਸ ਅਫਸਰ ਹੋਣਗੇ ਸਾਡੇ ਇਹ ਖੁਦ ਆਪ ਕੋਲ ਆਇਆ ਹੈ ਇਹ ਤੇ ਪਾਈ ਗਈ ਹੈ ਸਾਡੇ ਮੇਰੇ ਘਰੋਂ ਪਰ ਇਹ ਨਹੀਂ ਆਉਣੀ ਜੀ ਇਹ ਗੱਲ ਬਾਤ ਹੋ ਰਹੀ ਹੈ ਜਦੋਂ ਬਣਾਤਾ ਕਹਿੰਦੇ ਹੋ ਕਿ ਇਹ ਜੀ ਹੁਣ ਆ ਰਿਹਾ ਹੈ ਮੈਂ ਉਹਦੇ ਨਾਲ ਤੇ ਜੇ ਇਹ ਇਹ ਕਿਹੜਾ ਨੰਬਰ ਦੇ ਕਿ ਜਿਹੜਾ ਆ ਰਿਹਾ ਹੈ ਜਿਹੜਾ ਚੌਂਗਿਆ ਤੀਸ ਦਾ ਮੇਲਾ ਅਸੀਂ ਤੀਸ ਦਾ ਮੇਲਾ ਜਿਹੜਾ ਹੈ ਹਰ ਸਾਲ ਮਨਾਉਂਦੇ ਆ ਇਸ ਵਾਰ ਅਸੀਂ ਸਵੇਤ ਪਿੰਡ ਵਿੱਚ ਹੀ ਮਨਾਇਆ ਹੈ ਸਵੇਤ ਪਿੰਡ ਦੇ ਵਿੱਚ ਮਨਾਣ ਦੇ ਨਾਲ ਸਾਨੂੰ ਲੋਕਾਂ ਦਾ ਬਹੁਤ ਅੱਛਾ ਸਹਿਯੋਗ ਮਿਲਿਆ ਕਿਉਂਕਿ ਪਿੰਡ ਵਿੱਚ ਪੀਂਆ ਮਨਾਉਂਦਾ ਇੱਕ ਆਪਣਾ ਹੀ ਵਧੀਆ ਬਹੁਤ ਵਧੀਆ ਮਤਲਬ ਮਜ਼ਾ ਆਉਣ ਵਾਲਾ ਦਿਲ ਖੁਸ਼ਦਾਰਾ ਸਾਰੇ ਲੋਕ ਬਹੁਤ ਹੀ ਆਨੰਦਮਾਨ ਦੇ ਰਹੇ ਔਰ ਸਭ ਆਪਣਾ ਆਪਣਾ ਖੂਬ ਜਿਆਦਾ ਇੰਜੋਏ ਕਰ ਰਹੇ ਆ ਅਸੀਂ ਸੋਚਦੇ ਆ ਕਿ ਇਸ ਤਰ੍ਹਾਂ ਦਾ ਪ੍ਰੋਗਰਾਮ ਅਸੀਂ ਹਰ ਸਾਲ ਕਰੀਏ ਤੇ ਬੱਚਿਆਂ ਨੂੰ ਇਸ ਵਿਰਸੇ ਨਾਲ ਜੋੜੀਏ ਤਗੀ ਵਰਸਾ ਸਮਾਲਣਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੋ ਚੁੱਕਿਆ ਹੈ ਤਾਂ ਅਸੀਂ ਪਰਮਾਤਮਾ ਕੇ ਅਰਦਾਸ ਕਰਦੇ ਆ ਕਿ ਸਾਨੂੰ ਇਸ ਤਰ੍ਹਾਂ ਦੀ ਸ਼ਕਤੀ ਬਖਸ਼ੇ ਬਲ ਬਖਸ਼ੇ ਕਿ ਅਸੀਂ ਇਹ ਪ੍ਰੋਗਰਾਮ ਹਰ ਸਾਲ ਕਰਵਾਦੇ ਰਹੇ ਮੇਰਾ ਨਾਮ ਕੰਦਰ ਸਿੰਘ ਸੁਨੇਤਾ ਅਸੀਂ ਪਿੰਡ ਸਲੇਪ ਦੇ ਵਾਸੀ ਆ ਔਰ ਸਾਨੂੰ ਬੜੀ ਖੁਸ਼ੀ ਆ ਸਾਨੂੰ ਬਾਣ ਹੈ 베ਦੀ ਪਰਿਵਾਰ ਤੇ ਜਿਨ੍ਹਾਂ ਨੇ ਬਹੁਤ ਸਾਰੇ ਪ੍ਰੋਗਰਾਮ ਸਾਡੇ ਪਿੰਡ ਚ ਪਹਿਲਾਂ ਵੀ ਕਰਾਉਂਦੇ ਨੇ ਅੱਜ ਵੀ ਇਹ ਤੀਆਂ ਦਾ ਤਿਹਾਰ ਹੋ ਰਿਹਾ ਜਿਹੜਾ ਅਸੀਂ ਪੰਜਾਬੀ ਸੱਭਿਆਚਾਰ ਮੇਲਾ ਕਹਿੰਦੇ ਆ ਤੀਆਂ ਚਾਰਾਂ ਦਾ ਪ੍ਰੋਗਰਾਮ ਕਹਿੰਦੇ ਆ ਸੋ ਅਸੀਂ 베ਦੀ ਸਾਹਿਬ ਦਾ ਹਰੇ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਗੋਤਿਬ ਗੋਬੀ ਜੀ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਮੀਦ ਕਰਦੇ ਹਾਂ ਕਿ ਸਾਡੇ ਪਿੰਡ ਲਈ ਸਾਡੇ ਇਲਾਕੇ ਦੀ ਜਿਹੜੀ ਨੁਹਾਰ ਹੈ ਨੂੰ ਬਦਲਣ ਦੀ ਕੋਸ਼ਿਸ਼ ਕਰਨਗੇ ਜਿਸ ਤਰ੍ਹਾਂ ਜਮੇਲਾ ਲੱਗ ਰਿਹਾ ਅਗਲੇ ਸਾਲ ਅਸੀਂ ਇਸ ਤੋਂ ਵਧੀਆ ਮੇਲਾ ਕਰਨ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਬਹੁਤ ਬੜੀ ਬਣੀ ਇਹ ਬਹੁਤ ਵਧੀਆ ਪ੍ਰੋਗਰਾਮ ਹੈ ਸਾਡਾ ਕਲਚਰਲ ਪ੍ਰੋਗਰਾਮ ਹੈ ਔਰ ਇਸ ਨੂੰ ਸਭ ਨੂੰ ਆਉਣਾ ਚਾਹੀਦਾ ਹੈ ਇਨਵਾਈਟ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ ਕਿਉਂਕਿ ਇਹ ਸਾਡੇ ਵਿਰਸੇ ਨੂੰ ਅੱਗੇ ਲੈ ਕੇ ਆਂਦਾ ਹੈ ਜਿੱਥੇ ਸਾਨੂੰ ਹਰ ਚੀਜ਼ ਦਾ ਪਤਾ ਲੱਗਦਾ ਸਾਡੀ ਪੰਜਾਬੀ ਚੀਜ਼ਾਂ ਦਾ ਬੋਲੀਆਂ ਦਾ ਸਾਡੇ ਚਰਖਾ ਪੀਪਲ ਪੱਤੀਆਂ ਸਭ ਕੁਝ ਪੱਤਾ ਲੱਗਦਾ ਹੈ ਹਨਾ ਸਾਡੀਆਂ ਮੁਟਿਆਰਾ ਦੀ ਸਾਡੀ ਡਰੈੱਸ ਅੱਗੇ ਆਉਂਦੀ ਹੈ ਜਿਹੜੀ ਕਿਤੇ ਗੁੰਮ ਗਈ ਸੀ ਵੈਸਟਰਨ ਚ ਉਹ ਸਭ ਅੱਗੇ ਆਉਂਦੀ ਹੈ ਇਸ ਲਈ ਇਸ ਮੌਕੇ ਤੇ ਕਿ ਸਭ ਨੂੰ ਆਣਾ ਚਾਹੀਦਾ ਹੈ ਜੇ ਕੋਈ ਮਨਾ ਰਿਹਾ ਸਾਨੂੰ ਮੌਕਾ ਮਿਲ ਰਿਹਾ ਅਸੀਂ ਬਹੁਤ ਸੈਲੀਬ੍ਰੇਟ ਕੀਤਾ ਅਸੀਂ ਗਿੱਧਾ ਪਾਇਆ ਬੋਲੀਆਂ ਪਾਈਆਂ ਸਭ ਚ ਪਾਰਟਿਸਿਪੇਟ ਕੀਤਾ ਇੱਕ ਬੋਲੀ ਬਾਣਾ ਚਾਹਾਂਗੀ ਮੈਂ ਦੀਏ ਨੀ ਪੰਜਾਬ ਦੀ ਏ ਰੀਸਾ ਨਹੀਂ ਹੋ ਤੇਰੀਆਂ ਤੇਰੇ ਉੱਤੇ ਰੱਬ ਦੀਆਂ ਰੇ ਮਤਾ ਬਥੇਰੀਆਂ ਕਦੀ ਪਾਉਂਦੀ ਗਿੱਧੇ ਨਹੀਂ ਤੂੰ ਕਦੇ ਸ਼ੌਂਕ ਪਗੌਂਦੀ ਏ ਕਦੀ ਪਾਵੇਂ ਗਿੱਧੇ ਨਹੀਂ ਤੂੰ ਸ਼ੌਂਕ ਪਗੌਂਦੀ ਏ ਰੱਬ ਬਾਪ ਦੀ ਪੱਗ ਨੂੰ ਕਦੇ ਦਾਗ ਨਾਲ ਲਗਾਉਂਦੀ ਏ ਬਾਪ ਦੇ ਪੱਗ ਨੂੰ ਕਦੇ ਦਾਗ ਨਾਲ ਲਗਾਉਂਦੀ ਏ ਇਹ ਸਾਡਾ ਪੰਜਾਬੀ ਵਿਰਸਾ ਸਾਡੀ ਡਰੈੱਸ ਬਹੁਤ ਸੋਹਣੀ ਡਰੈੱਸ ਹੈ ਜਿਹੜੀ ਸਾਡੇ ਕਲਚਰ ਨੂੰ ਵੀ ਅੱਗੇ ਲੈ ਕੇ ਆਉਂਦੀ ਏ ਸਾਨੂੰ ਵੀ ਪੂਰਾ ਵਧੀਆ ਇੱਕ ਲੁੱਕ ਦੀ ਹੁੰਦੀ ਹੈ ਇਹ ਕਿਤੇ ਗੁੰਮ ਹੁੰਦੀ ਜਾਂਦੀ ਸੀ ਇਹ ਵੀ ਅੱਗੇ ਆਈ ਹੈ ਸਾਡੇ ਕਲਚਰ ਚ ਇਹ ਸਾਨੂੰ ਬਹੁਤ ਅੱਛਾ ਲੱਗਿਆ ਤੇ ਆ ਵੇਖੋ ਅੱਜ ਵੀ ਜਿਵੇਂ ਹੁਣ ਗਿੱਧਾ ਹੋਣ ਰਿਹਾ ਸੀ ਤੇ ਉਹਨਾਂ ਨੇ ਇੱਕ ਹੀ ਕੰਪੀਟੀਸ਼ਨ ਕੀਤਾ ਵਾ ਕਿ ਇੱਕ ਪਾਸੇ ਪੁਰਾਣੀਆਂ ਜਿਹੜੀਆਂ ਜਨਾਨੀਆਂ ਨੇ ਬਜ਼ੁਰਗ ਹੋ ਗਈਆਂ ਨੇ ਉਹ ਵਾਲੀ ਉਮਰ ਦੇ ਤੇ ਇੱਕ ਅੱਜ ਕੱਲ ਦੀ ਜਿਹੜੀ ਜੰਦਾ ਅੱਜ ਕੱਲ ਦੀ ਬੀੜੀ ਹੈ ਵੇਖਦੇ ਆ ਕਿ ਮੁਕਾਬਲਾ ਹੁੰਦਾ ਤੇ ਕੌਣ ਦਿੱਤਦਾ ਵੇਖੋ ਇੱਕ ਆਹੀ ਕਹਿੋ ਜਿਹਾ ਪਲੇਟਫਾਰਮ ਹੁੰਦਾ ਵਾ ਜਿੱਥੇ ਅਸੀਂ ਆਹੋ ਜਿਹਾ ਕੰਪੀਟੀਸ਼ਨ ਪਿਆਰ ਨਾਲ ਕਰਦੇ ਤੇ ਪਿਆਰ ਨਾਲ ਜਿੱਤਦੇ ਤੇ ਪਿਆਰ ਨਾਲ ਹਾਰਦੇ ਆ ਹਣਾ ਇੱਕ ਆਹੀ ਕਿ ਚੀਜ਼ ਤੇ ਹਾਰੇ ਕਹੋ ਜਿੱਥੇ ਕਿ ਰਣਾਣਾ ਪਰਜਾਈਆਂ ਆ ਸ਼ਾਸਨ ਨੂੰ ਹਣਾ ਸਾਰੇ ਰਿਸ਼ਤੇ ਆਪਾਂ ਗਿਲੇ ਸ਼ਿਕਵੇ ਧਾਰਾਂ ਦੇ ਛੱਡ ਕੇ ਇੱਕ ਸਾਈਡ ਤੇ ਕਰ ਗਏ ਤੇ ਅਸੀਂ ਇਕੱਠੇ ਹੋ ਕੇ ਮਨਾਉਂਦੇ ਆ ਤੇ ਇੰਜੋਏ ਕਰਦੇ ਆ ਤੇ ਉਮੀਦ ਕਰਦੇ ਆ ਸਾਡੇ ਪੰਜਾਬ ਦਾ ਕਲਚਰ ਸਾਡਾ ਇਹ ਵਿਰਸਾ ਇਹ ਕੰਟੀਨਿਊ ਰਵੇ ਅਸੀਂ ਸਾਰੇ ਰਲ ਮਿਲ ਕੇ ਨੂੰ ਇਦਾਂ ਹੀ ਪ੍ਰੋਮੋਟ ਕਰੀਏ ਤੈਨੂੰ ਅੱਗੇ ਬਤਾਈਏ ਸਾਨੂੰ ਬੜੀ ਖੁਸ਼ੀ ਹੈ ਕਿ ਬੇਦੀ ਬਾਜੀ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਸਾਨੂੰ ਇਹ ਮੌਕਾ ਦਿੱਤਾ ਸਾਰਿਆਂ ਦੇ ਵਿੱਚ ਗਿੱਧਾ ਬਾਣ ਦਾ ਇੱਕ ਸਾਡਾ ਇਹ ਪਾਠ ਬਣਨ ਦਾ ਮੌਕਾ ਦਿੱਤਾ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਬਿਲਕੁਲ ਜੀ ਥੈਂਕ ਯੂ ਕਰਦੇ ਹਾਂ ਬੇਦੀ ਬਾਜੀ ਦਾ